ਪਹੁੰਚ ਚੁੱਕੇ ਹਾਂ Firozpur border area. Border area ਵੀ ਭਾਜੀ ਕਹਿੰਦੇ ਹੁੰਦੇ।
ਹਾਂਜੀ ਹਾਂਜੀ, ਬਾਰਡਰ
ਕਿੰਨਾ ਬਾਰਡਰ ਉੱਥੋਂ?
ਇੱਥੋਂ ਅੱਠ ਕਿਲੋਮੀਟਰ ਹੈਗਾ।
ਲਓ ਜੀ, ਅੱਠ ਕਿਲੋਮੀਟਰ ਬਾਰਡਰ, ਮੇਨ ਬਾਰਡਰ ਪੈ ਜਾਂਦਾ ਨਾ ਇਹ?
ਹਾਂਜੀ ਹਾਂਜੀ, ਮੇਨ ਬਾਰਡਰ।
ਮੇਨ ਬਾਰਡਰ ਸੈਣੀ ਵਾਲਾ ਬਾਰਡਰ,
ਹੁਸੈਣੀ ਵਾਲਾ, ਹੁਸੈਣੀ ਵਾਲਾ ਬਾਰਡਰ। ਹਾਂਜੀ ਹਾਂਜੀ, ਹਾਂ, ਹੁਸੈਣੀ ਵਾਲਾ ਬਾਰਡਰ।
ਮੋਰੇ ਪਾਕਿਸਤਾਨ ਨਾ।
ਹਾਂ, ਨਾਲ ਹੀ ਪਾਕਿਸਤਾਨ ਹੈ ਸ਼ੁਰੂ।
ਅੱਠ ਕਿਲੋਮੀਟਰ ਤੇ ਪਰਲਾ ਪੰਜਾਬ ਜਿਹਨੂੰ ਕਹਿ ਸਕਦੇ ਆ, ਇੱਧਰਲਾ ਪੰਜਾਬ ਉੱਧਰਲਾ ਪੰਜਾਬ ਕਹਿੰਦੇ ਨਾ ਉਹਦਾ, ਲਹਿੰਦਾ ਪੰਜਾਬ ਤੇ ਚੜ੍ਹਦਾ ਪੰਜਾਬ।
ਹਾਂ ਹਾਂਜੀ ਹਾਂਜੀ, ਹਾਂ, ਲਹਿੰਦਾ ਪੰਜਾਬ।
ਤੁਸੀਂ ਤਾਂ ਬਾਈ ਦੇਖ ਦੁਖ ਆਉਂਦੇ ਹੋਣੇ ਨਾ ਬਾਰਡਰ ਬੂਡਰ
ਹਾਂ ਹਾਂ, ਇਹ ਤਾਂ ਵਾਧੂ ਚਲੇ ਜਾਈਦਾ ਜੀ।
ਦੇਖਦੇ ਉੱਥੇ ਤਾਂ ਆਪਣਾ ਉੱਧਰਲੇ ਬੰਦੇ ਆਪਣੇ ਫਿਰਦੇ ਆ।
ਹਾਂ ਹਾਂ, ਪਰੇਡ ਜਦੋਂ ਹੁੰਦੀ ਨਾ, ਜਦੋਂ ਆ ਪਰੇਡ ਹੁੰਦੀ ਏ,
ਹਾਂ, ਨਾਲ ਜ਼ਮੀਨਾਂ ਨੇ ਲੋਕਾਂ ਦੀਆਂ,
ਹਾਂ,
ਇਹ ਹੁੰਦੀ ਏ ਮੈਨੂੰ ਲੱਗਦਾ ਵੀਰਵਾਰ ਤੇ ਖਰੇ ਸੋਮਵਾਰ, ਦੋ ਵਾਰ ਹੁੰਦੀ ਏ ਹਫ਼ਤੇ 'ਚ, ਤੇ ਉਦੋਂ ਫਿਰ ਅਸੀਂ ਜਾਈਦਾ ਏ, ਉਦੋਂ ਚਲੇ
ਅੱਛਾ। ਹੂੰ
ਜਿਵੇਂ ਤਾਰ ਦੇ ਨਾਲ ਜ਼ਮੀਨਾਂ ਨੇ, ਮੰਨ ਲਓ ਵੀ ਵੱਟ ਨਾਲ ਵੱਟ ਵੀ ਆ।
ਜੂਈਦੇ। ਹਾਂ, ਜ਼ਮੀਨਾਂ।
ਉਹ ਜਿਹੜੀਆਂ ਵੀਡੀਓ ਆਪਾਂ ਨੂੰ ਵੀਡੀਓਆਂ ਸ਼ੋਅ ਹੁੰਦੀਆਂ ਹੁੰਦੀਆਂ ਆ ਗੱਬੇ ਨਹਿਰ ਜੀ, ਉਹ ਤਾਂ ਖਰੇ ਕਸ਼ਮੀਰ ਦੀਆਂ ਨਾ, ਉਧਰੋਂ ਖੜ ਕੇ ਉਧਰ ਹੱਥ ਜਾ ਫੇਰਨੇ,
ਮੁਸਲਮਾਨ
ਹਾਂ, ਉਹ ਕਸ਼ਮੀਰ ਚ ਆ।
ਉਹ ਤਾਂ ਕਸ਼ਮੀਰ ਦੀਆਂ ਬੜੀ ਵਧੀਆ ਯਾਰ।
ਹਾਂ, ਇੱਧਰ ਮੰਨ ਲਓ ਬਾਰਡਰ ਤੋਂ ਉਰਲੇ ਬੰਨੇ ਦਰ- ਦਰਿਆ ਵੀ ਆ।
ਵੇਖਣਾ ਆਪਾਂ ਚਲੇ ਜਾਂਦੇ ਬਾਰਡਰ ਤਾਂ ਵੇਖਣਾ ਤੇ ਕੋਈ ਚੱਕਰ ਨਹੀਂ, ਜੇ ਵੇਖਣਾ ਚਲੇ ਜਾਂਦੇ ਆ।
ਯਾਰ ਇੱਥੇ ਡੀ ਐਫ ਸੀ ਦਾ ਦਫ਼ਤਰ ਉਹਨਾਂ ਨੂੰ ਹੁਣ ਪਤਾ ਨਹੀਂ ਕਿੰਨਾ ਕੁ ਟਾਈਮ ਲੱਗਣਾ,
ਹਾਂ
ਹਾਂ, ਉਹਨਾਂ ਨੂੰ ਪੁੱਛ ਲੈਂਦੇ ਆਪਾਂ, ਵੇਖ ਲੈਂਦੇ।
ਨਹੀਂ ਤਾਂ ਫਿਰ ਜਾ ਜਾਣਾ ਸੀ। ਆਹੋ, ਉਹਨਾਂ ਨੂੰ ਪੁੱਛ ਲੈਂਦੇ ਆ, ਕਹਿਣਾ ਨਹੀਂ ਤਾਂ ਅਸੀਂ ਜਾ ਆਈਏ ਬਾਰਡਰ ਦੇਖ ਆਉਂਦੇ ਆ।
ਹਾਂ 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 ਹਾਂ,
ਚਲੋ ਬਾਕੀ ਵੇਖਦੇ ਆ, ਜੇ ਗਏ ਤਾਂ ਬਾਰਡਰ ਤੁਹਾਨੂੰ ਜ਼ਰੂਰ ਦਿਖਾਵਾਂ। ਵੀਡੀਓ ਵੀਡੀਓ ਅਲਾਊਡ ਆ?
ਹਾਂ ਹਾਂ, ਲਾਊਡ।
ਲਾਊਡ ਲਾਊਡ, ਕੋਈ ਚੱਕਰ ਨਹੀਂ।
ਹਾਂ, ਫੇਰ ਤਾਂ ਸਹੀ ਆ। ਚਲੋ ਫੇਰ ਤਾਂ ਯਾਰ ਤੁਹਾਨੂੰ ਦਿਖਾ ਲਾਂਗੇ ਬਾਰਡਰ। ਕੈਫੇ ਪਹੁੰਚ ਗਏ,
ਹੁਣ ਪੀਵਾਂਗੇ ਕੌਫੀ, ਕੌਫੀ ਪੀ ਕੇ ਗਾਂਹ ਵਾਲੀ ਪਲੈਨਿੰਗ ਫੇਰ ਗਾਂਹ।
ਕੌਫੀ ਪੀ ਕੇ ਗਾਂਹ ਵਾਲੀ ਪਲੈਨਿੰਗ। ਫਿਰ ਇੱਥੇ ਮੈਨੂੰ ਪਤਾ ਲੱਗਾ ਕਹਿੰਦੇ ਲਾਗੇ, ਤੁਸੀਂ ਮੈਨੂੰ ਉਦੋਂ ਦੱਸਿਆ ਨਹੀਂ ਬਾਰਡਰ ਵੀ ਆ।
ਹਾਂ ਹਾਂ, ਬਾਰਡਰ ਤੇ ਲੈ ਕੇ ਚੱਲਦਾ ਤੈਨੂੰ।
ਜਾਣਾ।
ਨਹੀਂ, ਅੱਜ ਆਪਾਂ ਮਿਲ ਗਏ ਜਨਾਬ ਹੁਣਾਂ ਨੂੰ।
ਲੈ ਮੈਨੂੰ ਨਾ ਮੋਰੇ ਲੈ ਗਿਆ, ਮੈਂ ਨਹੀਂ ਆਉਣਾ,
ਲੈ ਤੇ ਹੁਣ ਤੇਰਾ ਵਲੌਗ ਹੈ ਤੇ ਤੈਨੂੰ ਤਾਂ ਵਿੱਚ ਲਿਆਉਣਾ ਹੀ।
ਮੈਂ ਬਹੁਤ ਘੱਟ ਆਉਣਾ ਮੋਰੇ ਕੈਮਰੇ ਤੇ।
ਬਾਰਡਰ ਤੇ ਅੱਜ ਅੱਜ
ਹੂੰ ਉਹ ਮੈਂ ਟਿਸ਼ੂ ਉਡਾਇਆ ਉਦੋਂ ਦਾ ਕੈਮਰੇ 'ਚ।
ਅੱਜ
ਟੀ ਟੀ ਸਾਡਾ ਭਰਾਵਾ ਟੁੱਟ ਗਿਆ ਕੈਮਰਾ, ਤੁਹਾਨੂੰ ਦੱਸਦੇ ਆ, ਮੈਂ ਵਿੱਚ ਟਿਸ਼ੂ ਫਸਾਤਾ ਹੀ ਉਹਦੇ, ਉਹ ਅੱਗੇ ਟੀ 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 ਕਰਦਾ ਰਹਿੰਦਾ ਹੁੰਦਾ, ਪੱਕਾ ਹੀ ਜੁਗਾੜ ਲਾਤਾ।
ਹੁਣ ਆਪਾਂ ਕੌਫੀ ਕੂਫੀ ਪੀ ਲਈਏ ਤੇ ਫਿਰ ਗਾਂਹ ਚੱਲਦੇ ਹਾਂ।
ਗਾਂਹ ਚੱਲਦੇ ਆ ਜੀ, ਚਲੋ ਮਿਲਦੇ ਆ ਅੱਗੇ ਜਾ ਕੇ।
ਹੂੰ।
ਪਿੱਛੇ ਆਪਣੇ ਕੌਣ ਬੈਠੇ ਆ?
ਹਰਿੰਦਰ ਭੁੱਲਰ ਜੀ।
ਹਰਿੰਦਰ ਭੁੱਲਰ ਜੀ, ਉਹ ਸਾਡੇ ਪਿੱਛੇ ਬੈਠੇ ਹੋਏ ਆ।
ਬੈਠਾ।
ਅੱਜ ਦੱਸੀ ਤੇ ਓ ਜੀ, ਸਵਾਗਤ ਆ ਅੱਜ ਦੇ ਨਵੇਂ ਬਲੌਗ 'ਚ। ਭਰਾਵਾਂ ਕੋਲ ਪਹੁੰਚੇ ਆ। ਆ ਕੀ ਲੱਗਾ? ਅੱਛਾ, ਦੂਜਾ ਤੈਣ ਆ ਉਹ। ਨਹੀਂ ਆ ਨਹੀਂ ਆ ਤੈਣ ਨਹੀਂ ਜਿਹੜਾ ਮੈਂ ਕਰੇ ਕੁਛ ਲੱਗਾ। ਇਹ ਕਹਿੰਦੇ ਜਿਹੜਾ ਤੈਨ ਨਹੀਂ ਦਿਖਦਾ ਉਹ ਕਿਸਮਤ ਵਾਲਾ ਬਹੁਤ ਹੁੰਦਾ ਆ। ਭੈਣ ਚੋ ਮੇਰੀ ਕਿਸਮਤ ਦੇਖ ਲਓ, ਮੇਰੇ ਢਿੱਡ ਤੇ ਕਿੱਡਾ ਆ ਉਹ ਸਾਲਾ, ਗਾਇਬ ਹੋ ਗਿਆ। ਆਹ ਦੇ ਹੋਰ ਕੀ।
ਤੇਰਾ ਗਲਤ ਥਾਵਾਂ ਤੇ ਵੀ ਹੋਊ। ਤੇਰਾ ਤਣਾ ਹੈ ਕਿੱਥੇ ਨਹੀਂ।
ਓਏ ਵਿਆਹਿਆ ਹੋਇਆ ਤੂੰ?
ਕੋਈ ਤੇਰਾ ਵੀ ਹੋ ਜੂ।
ਸਾਡਾ ਨਹੀਂ ਹੋਣਾ, ਸਾਡੇ ਲੱਛਣ ਹੈ ਨਹੀਂ ਵਿਆਹ ਵਾਲੇ।
ਨਹੀਂ ਹੋਣਾ।
ਜੱਸਾ ਕਿੱਥੇ ਗਿਆ? ਆ ਜਾ ਉਧਰ ਚੱਲਦੇ ਸ਼ਾਮੇ। ਲਓ ਜੀ, ਆਪਣਾ ਝੋਟਾ ਸਾਰਾ ਮੋਡੀਫਿਕੇਸ਼ਨ ਆ, ਦੋ ਹਜ਼ਾਰ ਪੱਚੀ ਮਾਡਲ ਆ। ਹੂੰ ਜੱਸੇ ਨੂੰ ਮੈਂ ਕਿਹਾ ਪ੍ਰੈਡੀਏਟਰ ਮੰਗਾ ਦੇ, ਹਜੇ ਤੱਕ ਨਹੀਂ ਇਹਨੇ ਮੰਗਾ ਕੇ ਦਿੱਤੀ। ਦੇਖ ਲਓ ਕਿੱਦਾਂ ਦਾ ਬੰਦਾ ਆ।
ਮੰਗਾਈ ਵੀ ਆ।
ਦੂਜਾ ਬੱਧਨੀ ਇੱਕ ਬੰਦਾ ਸੀਗਾ ਤੇ
ਸਾਂਭ ਡਿਊਟੀ।
ਬੱਧਨੀ ਇੱਕ ਬੰਦਾ ਸੀ, ਮੈਂ ਦੱਸਣ ਲੱਗਾ ਗੱਲ ਆ ਤਾਰ ਤੋਂ ਮੈਨੂੰ ਮਤਲਬ ਗੱਲ ਯਾਦ ਆਈ। ਮਹਾਜਨ ਆ ਕੋਈ ਬੰਦਾ, ਉਹਦੀ ਬੈਟਰੀਆਂ ਦੀ ਦੁਕਾਨ ਆ, ਦੋ ਦੁਕਾਨਾਂ। ਉਹਦੇ ਰਾਤ ਨੂੰ ਸ਼ਟਰਾਂ 'ਚ ਕਰੰਟ ਛੱਡਿਆ ਹੁੰਦਾ।
ਕਿਉਂ?
ਇੱਕ ਬੰਦਾ ਉਹਦੇ ਨਾਲ ਚੁੰਬੜ ਵੀ ਗਿਆ ਸੀ। ਮੀਂਹ ਪੈਂਦੇ 'ਚ ਉਹ ਬੰਦਾ ਉੱਥੇ ਸ਼ੈੱਡ ਕੋਲੇ ਖੜ ਗਿਆ ਥੱਲੇ, ਤੇ ਉਹ ਸਾਲਾ ਮੇਰਾ ਉਹਨੇ ਦੋ ਹੱਥ ਲਾਇਆ ਤੇ ਉਹਨੂੰ ਕਰੰਟ ਲੱਗ ਗਿਆ।
ਓਹੋ ਯਾਰ, ਨਹੀਂ ਕਰੰਟ ਕਾਹਦੇ ਲਾਇਆ ਸ਼ਟਰ ਨੂੰ? ਚੋਰੀ ਨਾ ਹੋਵੇ।
ਤੇ ਚੋਰੀ ਨਾ ਹੋਵੇ।
ਪਰ ਗਲਤ ਗੱਲ ਆ ਯਾਰ ਭਾਜੀ।
ਅਗਲੇ ਨੇ ਤਾਂ ਉਹਦੀ ਸੇਫਟੀ ਨੂੰ ਆ, ਪਰ ਆਏ ਹੈ ਨਾ ਬੋਰਡ ਵੀ ਲੱਗ ਬੋਰਡ ਵੀ ਜ਼ਰੂ ਬੋਰਡ ਵੀ ਜ਼ਰੂਰੀ ਹੈ ਨਾ ਨਾਲ
ਇਹਨੇ ਕਰਨੀ ਉੱਤੋਂ ਦੀ ਗੱਪੇ ਖੋਲ ਜਾਣੀ ਛੱਤ ਦੇ।
ਹਾਂ,
ਵੀ ਬਾਈ ਇਹ ਦੂਜਾ ਸ਼ਟਰ ਨੂੰ ਹੱਥ ਨਾ ਲਾਓ, ਕਰੰਟ ਹੈ ਇਹ 'ਚ।
ਹੱਥ ਲਾਉਣਾ ਹੀ ਉਹਨੇ ਜਿਹਨੂੰ ਪੜਨਾ ਨਾ ਆਇਆ।
ਹੂੰ
ਉਹ ਪੰਜਾਬੀਆਂ ਦੀ ਆਦਤ ਨਹੀਂ ਹੁੰਦੀ ਭਾਜੀ।
ਇਹੋ ਜਿਹੇ ਵੀ ਹੁੰਦੇ ਆਉਂਦਾ ਹੱਥ ਹੀ ਨਹੀਂ ਪਾਉਂਦਾ।
ਕਹਿੰਦੇ ਹੁੰਦੇ ਗੇਟ ਨੂੰ ਤਾਜ਼ਾ ਰੰਗ ਕੀਤਾ, ਹੱਥ ਨਾਲ ਲਾਈ ਲਾ ਕੇ ਚੈੱਕ ਕਰ ਦਿੰਦੇ ਸੁੱਕਿਆ ਕਿ ਨਹੀਂ।
ਚੋਰੀ ਕਰਨ ਵਾਲਾ ਕਿਹੜਾ ਸ਼ਟਰ ਭੰਨਦਾ ਯਾਰ, ਕੰਧਾਂ ਪਾੜ ਕੇ ਲੰਘ ਜਾਂਦੇ।
ਜਾਂ ਅਗਲਾ ਕਵੇ ਘੋਲੂਆ ਪਾਇਆ ਫਰਸ਼ ਤੇ,
ਹਾਂ ਵਾ ਚੈੱਕ ਤਾਂ ਕਰਨਾ ਹੀ ਆ, ਇਹ ਆਦਤ ਹੈ ਆਪਣੀ।
ਫਿਰ ਐ ਨੱਪ ਨੱਪ ਵੇਂਦੇ ਹੁੰਦੇ ਆ।
ਕੇਕ ਖਾਣਾ? ਕੇਕ ਖਾਣਾ?
ਭਕਾਈ ਨਾ ਮਾਰ, ਭਕਾਈ ਨਾ ਮਾਰ।
ਆਹ ਦੇਖ ਥੱਲੇ ਵੀ ਆ।
ਅਸੀਂ ਬਾਠ ਲਈ ਦੋ ਬਣਵਾਏ ਨੇ। ਆਹ ਦੂਜਾ ਵਾ ਉਹ ਫਰੂ ਆ ਫਰੂ ਆ ਫਰੂਟ ਆ, ਆ ਚਾਕਲੇਟ ਆ।
ਕੱਟਣਾ ਮੈਂ ਆ, ਪਹਿਲਾਂ ਭਰਾ ਨੂੰ ਟੈਸਟ ਕਰਾਉਂਦੇ ਹੁੰਦੇ ਆ ਨਾ। ਤੂੰ ਦੱਸ ਕਿਹੜਾ ਖਾਣਾ ਇਹਨਾਂ ਚੋਂ?
ਕੁੱਤੇ ਐਵੇਂ ਨਾ ਕੱਟੀ ਹੁਣ ਆ ਥੱਲੇ।
ਭਰਾ ਨੂੰ ਹੀ ਟੈਸਟ ਕਰਾਉਂਦੇ ਹੁੰਦੇ ਪਹਿਲਾਂ ਘਰ ਹੁਣ।
ਉਹ ਪਲਵਾ ਦਾ ਪਲਵਾ ਦਾ
ਆਹੋ ਲੈ ਵਧਾਈਆਂ ਹੋਈਆਂ ਅੱਜ, ਭੱਜਦਾ ਫਿਰਦਾ ਹੁਣ ਵਧਾਈਆਂ ਦੇਣ ਤੋਂ।
ਆਣਾ ਵਿੱਚ ਦਿਖਾ ਦੀ।
ਓਏ ਓਲਾ ਕਿੱਥੇ ਆ? ਓਲਾ ਓਲਾ
ਘਰੇ ਛੱਡ ਕੇ ਆਂਦੀ।
ਪਹੁੰਚ ਗਏ ਆਪਾਂ ਹੁਣ ਬਿੱਟੂ ਭਾ ਕੋਲ। ਜਾਨ ਡਾਰਲਿੰਗ ਇੱਥੇ ਬੈਠੀ ਐ, ਹੱਸੀ ਜਾਂਦਾ ਬਸ।
ਹੈਲੋ, ਉਹ ਇੱਧਰ ਮੂੰਹ ਕਰ। ਹੈਲੋ, ਆ ਵੀਰਾ ਇੱਕ ਸੌ ਸੱਤ ਕਿਲੋਮੀਟਰ ਤੋਂ ਬਿੱਟੂ ਭਾ ਕੋਲੇ ਪੰਪ ਲੈ ਕੇ ਆਇਆ ਟਰੈਕਟਰ। ਟਰੈਕਟਰ ਆਵੇ ਬਾਹਰ।
ਟਰੈਕਟਰ ਆਹ ਟਰੈਕਟਰ ਭਾਜੀ ਆਪਣਾ ਬੱਲੇ
ਇੱਕ ਸੌ ਸੱਤ ਕਿਲੋਮੀਟਰ ਟਰੈਕਟਰ ਲੈ ਕੇ ਆਇਆ ਬਾਈ।
ਇੱਕ ਸੌ ਸੱਤ ਕਿਲੋਮੀਟਰ ਤੋਂ ਵੀਰ ਦੂਰ ਆਇਆ।
ਇਹ ਤੂੰ ਕੱਲਾ ਪੰਪ ਲੈ ਕੇ ਆਇਆ ਜਾਂਦਾ?
ਨਹੀਂ, ਟਰਬੋ ਫਿੱਟ ਕਰਾਉਣੀ ਸੀ ਨਾਲ, ਟਰਬੋ ਲਾਈ ਹੋਈ ਸੀ ਇਹਦੀ।
ਅੱਛਾ, ਉਹ ਜੱਸ ਤੋਂ ਕਰਾਈ ਕਿ ਵੀਰੇ ਨੇ ਕਰਤੀ?
ਨਾ, ਕੰਪਨੀ ਵਾਲੇ ਵੀਰ ਨਾਲ।
ਅੱਛਾ, ਕੰਪਨੀ ਵਾਲੇ ਸੱਦੇ ਆ।
ਹਾਂ ਜੀ ਹਾਂ।
ਬਿੱਟੂ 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 ਵੇਖੀ ਫਿਰ।
ਹਾਂ ਹਾਂ ਬਸ ਸਹੀ ਆ, ਸਹੀ ਆ, ਸਹੀ ਆ।
ਇਹਦਾ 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 ਰਾਈਟ ਹੈਂਡ ਸੀਗਾ, ਰਾਈਟ ਹੈਂਡ ਸੀਗਾ।
ਮੈਂ ਅੱਜ ਨੰਬਰ ਦਿਖਾ ਲੂੰਗਾ ਜੀ, ਨੰਬਰ ਦਿਖਾ ਲੂ ਮੈਂ ਕਿਹੜੇ ਕਿਹੜੇ ਇਹ ਪਾਉਂਦਾ ਦੂਜੇ ਕੀ ਹੁੰਦੇ ਪਲੰਜਰ।
ਹਾਂ, ਤੇਰਾ ਰਾਈਟ ਹੈਂਡ ਸੀਗਾ ਉਹ।
ਕਰੋ ਕਾਪੀ ਭੈਣ ਚੋਦੋ, ਭੈਣ ਚੋਦੋ ਕਰੋ ਕਾਪੀ।
ਨਹੀਂ, ਅਸੀਂ ਰਗੜ ਦੇਣੇ ਆ, ਨੰਬਰ ਦੇਣੇ ਨਹੀਂ ਦੇਣੇ।
ਨਹੀਂ ਨੰਬਰ ਦਿਖਾ ਲੈ,
ਮੈਂ ਰੇਤੀ ਲੈ ਕੇ ਬਹਿ ਜਾਣਾ ਭਾਜੀ, ਬੜਾ ਪਲੰਜਰ ਰਗੜਦਾ ਮੈਂ।
ਨੰਬਰ ਨੰਬਰ ਦਿਖਾ ਵੀ ਦਈਏ ਨਾ ਉਹਨਾਂ ਤੋਂ ਤਾਂ ਵੀ ਨਹੀਂ ਭੈਣ ਜਾ ਹੋਣੀ।
ਉਹ ਨਹੀਂ ਹੋਣਾ।
ਹਾਂ, ਅੜੇ ਇਹ ਤਾਂ ਗਾਲਾਂ ਨਾ ਕੱਢੋ ਭਾਈ।
ਹਾਂ ਕਿਉਂ ਸ਼ਰੇਆਮ ਕਹਾਂਗੇ ਆਪਾਂ, ਭੈਣ ਡਰਦੇ ਗੇ ਤਾਂ
ਆਈ ਸੀਰੀਅਸ ਨਾ ਲਾਈਵ ਹੋ ਕੇ ਗਾਲਾਂ ਕੱਢ ਦਈਏ।
ਡਰਦੇ ਤਾਂ ਆਪਾਂ ਹੈ ਨਹੀਂ ਕਿਸੇ ਤੋਂ, ਜੇ ਡਰ ਗਏ ਭੈਣ ਚੋ ਮਰ ਗਏ ਫਿਰ।
ਸਾਲੋ ਠਾਡੇ ਨੇ ਪੰਪ ਆਉਂਦੇ ਨਹੀਂ ਹੋਣੇ ਜਿੰਨੇ ਉੱਦੇ ਸਿੱਟੇ ਹੋਏ ਆ।
ਹਾਂ, ਆ ਇਹ ਨਾ ਸਮਝੋ ਆ ਘੱਟੋ ਘੱਟ ਸੌ ਡੇਢ ਸੌ ਪੰਪ ਥੱਲੇ ਪਿਆ ਹੋਣਾ, ਪੰਜਾਹ ਸੱਠ ਉੱਤੇ ਪਏ ਹੋਣੇ ਆ ਡਿਸਪੋਜ਼ਲ ਜੀ।
ਮੈਂ ਭਾਜੀ ਜਿੱਦਾਂ ਭਾਜੀ ਜੋੜੀਆਂ ਨਾਲ ਲੈਂਦਾ ਸੀ ਪੰਗੇ, ਕਹਿੰਦੇ ਆਪਣੇ ਐਡੀਸ਼ਨ ਤੇ ਭਾਈ ਇਹਨੂੰ ਇਹਨੇ ਕਹਿਣਾ ਕਿਹੜੀ ਬਲਾ ਤੇ ਬਹਿ ਗਿਆ।
ਉਹ ਭਾਜੀ ਇਹ ਇਹ ਬ੍ਰਾਂਡ ਆ, ਬ੍ਰਾਂਡ ਜੌਨ ਹੋਲੈਂਡ ਬ੍ਰਾਂਡ, ਇਹ ਬ੍ਰਾਂਡ ਆ।
ਇਹ ਬ੍ਰਾਂਡ ਆ, ਇਹ ਬ੍ਰਾਂਡ ਆ, ਤੂੰ ਪਛਾਣਿਆ ਨਹੀਂ ਬੰਦਾ।
ਇਹ ਮੈਨੂੰ ਕਹਿੰਦਾ ਮੈਂ ਖੇਤੀਬਾੜੀ ਕਰਦਾ।
ਉਹ ਯਾਰ ਮੈਂ ਦੇਖਿਆ, ਮੈਂ ਦੇਖ
ਉਹ ਭੈਣ
ਨਿਰਵੈਰ ਆ, ਨਿਰਵੈਰ ਭਾਜੀ।
ਨਿਰਵੈ ਭਾਜੀ ਯਾਰ, ਮੈਂ
ਪਰ ਉਹ ਨਾ ਸੋਚੀ ਜਾਂਦਾ।
ਅੱਜ ਪਰਨਾ ਬੰਨਿਆ ਆ, ਅੱਗੇ ਟੋਪੀ ਲਈ ਹੁੰਦੀ ਆ।
ਅੱਗ ਲੱਗੀ
ਹੂੰ
ਮੈਨੂੰ ਪਤਾ ਨਹੀਂ ਸੀਗਾ, ਪਰ ਨਹੀਂ ਬਾਕੀ
ਪਰ ਯਾਰ ਧੱਕਾ ਕਰਨ ਨੂੰ ਹੁਣ ਦਿਲ ਨਹੀਂ ਕਰਦਾ, ਬਹੁਤ ਡਰ ਲੱਗਦਾ।
ਇਹ ਇਹ ਪਤਾ ਹੈ ਭਾਜੀ,
ਯਾਰ ਬਾਈ, ਤੂੰ ਕਿਸੇ ਨੇ ਲੜ ਜਾਂ ਨਾ ਲੜ, ਤੇਰੇ ਕੋਲੇ ਅਸ- ਅਸਲਾ ਵਧੀਆ ਚਾਹੀਦਾ ਨਾ, ਚਾਹੀਦਾ ਨਾ।
ਹੈਗਾ ਭਾਜੀ, ਹੈਗਾ।
ਤੂੰ ਟਰੈਕਟਰ ਪਾਉਂਦੀ ਤੇਰਾ ਕਿਸੇ ਨਾਲ ਨਾ ਪਾ ਕੁਝ ਨੂੰ ਕਿਹਦਾ ਜ਼ੋਰ ਨਾ ਲਵਾ, ਪਰ ਤੈਨੂੰ ਆਪਦੇ ਘੋੜੇ ਤੇ ਮਾਣ ਤਾਂ ਹੁਣ ਜਦੋਂ ਦੂਜਾ ਪੰਗਾ ਪੈ ਗਿਆ।
ਭਾਜੀ ਡਰ ਪਤਾ ਕਿਉਂ ਲੱਗਦਾ? ਅੱਗੇ ਲਾਉਂਦਾ ਸੀ ਬਾਪੂ, ਹੁਣ ਜਾਂਦੇ ਆ ਜੇਬ ਚੋਂ।
ਐ ਉਹ ਜੇ ਜ਼ਿਆਦਾ ਤਾਂ ਡਰ ਲੱਗਦਾ, ਉਹਦਾ ਲੱਗਣਾ ਨਹੀਂ।
ਨਹੀਂ, ਜੇਬ ਚੋਂ ਨਹੀਂ ਜਾਣ ਦੀ ਕੋਈ ਚੱਕਰ।
ਨਹੀਂ ਨਹੀਂ, ਕੋਈ ਚੱਕਰ ਨਹੀਂ, ਇਹ ਉਮਰ ਦਾ ਟਾਈਮ
ਬਾਪੂ ਫੇਰ ਹੱਲੇ ਵੀ ਸਪੋਰਟ ਬਹੁਤ ਕਰਦਾ। ਬਾਪੂ ਕਹਿੰਦਾ ਦੱਸ ਕਿੰਨੇ ਆ ਉਹ ਭੈਣ ਚ, ਮੈਨੂੰ ਕਹਿੰਦਾ ਤੇਰੇ ਆ ਟਰੈਕਟਰ ਦੇਖ ਕੇ ਕਹਿੰਦਾ ਭਜਾਉਣ ਵਾਲਾ ਕਰਨਾ ਸੱਠ ਲੈ।
ਬਾਪੂ ਸਪੋਰਟ, ਬਾਪੂ ਦੀ ਸਪੋਰਟ ਪੂਰੀ ਆ ਬਈ।
ਨਾ ਤੂੰ ਕਹੇ ਬਾਓ ਬਾਪੂ ਦਾ ਹੀ ਆ, ਉਹ ਕਿਹੜਾ ਆਪਣਾ ਆ?
ਇਹੋ ਜਿਹਾ ਬਾਪੂ ਚਾਹੀਦਾ। ਪਰ ਬਾਈ ਨਹੀਂ,
ਭਾਜੀ ਉਹ ਬਾਪੂ ਭਾਈ ਸ਼ੌਂਕੀ ਬਹੁਤ ਆ।
ਸਾਡਾ ਬਾਪੂ ਪਤਾ ਕੀ ਕਹਿੰਦਾ ਆ? ਉਹਨੂੰ ਲੱਗਦਾ ਖਰੇ ਮੈਂ ਮੇਲਿਆਂ ਦੇ ਦੂਜਿਆਂ ਦੇ ਲਿਜਾਨਾ, ਜਿਹੜੇ ਮੇਲੇ ਹੁੰਦੇ ਹੁੰਦੇ ਆ। ਉਹਨੂੰ ਇਹ ਤਾਂ ਪਤਾ ਨਹੀਂ ਆਪਾਂ ਮੇਲੇ ਦੂਜਿਆਂ ਦੇ ਲਿਜਾਈਦੇ ਜਿਹੜੇ ਉੱਦਾਂ ਹੀ ਹੁੰਦੇ ਆ ਗੁਰੂਆਂ ਵਾਲੇ। ਕਹਿੰਦਾ ਭੈਣ ਚੋ ਜਦੋਂ ਦਾ ਤੂੰ ਲਿਜਾਨਾ ਕੋਈ ਜਿੱਤ ਜੁੱਤ ਕੇ ਤਾਂ ਲੈ ਕੇ ਨਹੀਂ। ਉਹ ਮੈਂ ਕਿਹਾ ਭਰਾਵਾ ਪਿੰਡ ਪੱਧਰ ਦੇ ਮੇਲੇ ਹੁੰਦੇ, ਉੱਦਾਂ ਹੀ ਸ਼ੌਂਕ ਨੂੰ ਲੈ ਕੇ ਜਾਈਦਾ।
ਹਾਂ, ਸ਼ੌਂਕ
ਕਹਿੰਦਾ ਜਾਂ ਤਾਂ ਕਹਿੰਦਾ ਭੈਣ ਚੋ ਕੋਈ ਜਿੱਤ ਕੇ ਵੀ ਲੈ ਕੇ। ਮੈਂ ਕਿਹਾ ਜਿੱਤ ਕੇ ਹੁਣ ਆਪ ਜਿੱਤ ਲਈ ਯਾਰ, ਮੇਲੇ ਨਹੀਂ ਹੁੰਦੇ। ਆਪਣਾ ਟਰੈਕਟਰ ਭੱਜਿਆ ਸੀ ਡੁਮੇਲੀ ਨੀ ਜਦੋਂ ਮੇਲਾ ਹੋਇਆ ਸੀ, ਮਹਿੰਦਰਾ ਵੱਜਾ ਸੀ ਜਿਹੜਾ ਨਾਲ, ਉਹਦੇ ਨਾਲ ਆਪਣਾ ਟਰੈਕਟਰ ਭੱਜਣ ਡਿਆ ਸੀ
ਉਹ ਵੀ ਆ ਗਿਆ।
ਅੱਛਾ, ਇਹ ਰਾਜਪੁਰੇ ਸ਼ੁਰੂ ਹੁੰਦੀਆਂ ਰੇਸਾਂ ਕਿ ਨਹੀਂ?
ਸਾਈਡ ਤੇ। ਯਾਰ ਇਹ ਮੇਲੇ ਹੋਣੇ ਚਾਹੀਦੇ ਆ, ਹੋਣੇ ਚਾਹੀਦੇ ਨਾ ਭਾਈ। ਪਤਾ ਕਿਉਂ ਹੋਣੇ ਚਾਹੀਦੇ ਆ? ਮੇਨ ਗੱਲ ਜਾਂ ਤਾਂ ਨਸ਼ਿਆਂ ਤੋਂ ਬਚੂ। ਜੇਬ 'ਚ ਸੌ ਰੁਪਈਆ ਹੋਊਗਾ ਨਾ, ਜੇਬ 'ਚ ਸੌ ਰੁਪਈਆ ਹੋਊ, ਅਗਲਾ ਸੋਚੂਗਾ ਵੀ ਮੇਰੇ ਤੋਂ ਸੌ ਰੁਪਈਆ ਆ, ਮੈਂ ਦੋ ਸੌ ਰੁਪਈਆ ਹੋਰ ਜੋੜ ਕੇ ਨਾ ਕੋਈ ਟਰੈਕਟਰ ਦੇ ਉੱਤਰਲਾ ਲੈਵਲ ਕਰਾਂ।
ਗੱਲ ਸੱਚੀ ਆ।
ਮੈਂ ਮੈਂ ਉਦੋਂ ਗੱਲ ਕੀਤੀ ਸੀ ਇਹ ਗੱਲ ਵੀ ਆਪਾਂ ਕਿਹੜੇ ਮੁਲਕਾਂ ਦੀਆਂ ਰੀਸਾਂ ਕਰਦੇ ਆ, ਕੈਨੇਡਾ, ਅਮਰੀਕਾ ਦੀ।
ਹਾਂ ਹਾਂ
ਉੱਥੇ ਕੰਬਾਈਨਾਂ ਦੇ ਐਕਸੀਡੈਂਟ ਕਰਾਉਂਦੇ ਆ ਗੋਰੇ,
ਹਾਂ ਹਾਂ ਕਰਾਉਂਦੇ
ਹਾਂ,
ਛੋਟੇ ਬੱਚਿਆਂ ਵਾਲੇ ਟਰੈਕਟਰਾਂ ਦੇ ਕੰਪੀਟੀਸ਼ਨ ਕਰਾਉਂਦੇ ਆ।
ਸ਼ੋਅ ਕਰਾਉਂਦੇ ਆ।
ਆਪਦੇ ਪੁਰਾਣੇ ਤੋਂ ਪੁਰਾਣੇ ਟਰੈਕਟਰ ਲੈ ਕੇ ਆਉਂਦੇ ਆ,
ਨਹੀਂ ਨਹੀਂ, ਇਹ ਤਾਂ ਖਰਾ ਖਰਾਬ ਆ ਬ్రో, ਮੰਨ ਲਈ ਦੀ ਹੁੰਦੀ ਗੱਲ
ਪੁਰਾਣੇ ਤੋਂ ਪੁਰਾਣੇ ਟਰੈਕਟਰ ਲੈ ਕੇ ਆਉਂਦੇ ਲੋਕਾਂ ਨੂੰ ਵਿਖਾਉਣ ਵਾਸਤੇ, ਟਰੈਕਟਰਾਂ ਦੀ ਹਾਰਸ ਪਾਵਰ ਚੈੱਕ ਕਰਨ ਵਾਸਤੇ ਮੁਕਾਬਲੇ ਹੁੰਦੇ ਆ।
ਵਿਖਾਉਣ ਵਾਸਤੇ। ਹਾਂ ਹਾਂ ਭਾਜੀ ਮੈਂ ਤੁਹਾਨੂੰ ਦੱਸਦਾ।
ਦੋ ਦੋ ਸੌ ਪੰਤਾਲੀ ਜਾਣੇ ਜਹਾਜ਼ ਤੇ ਮਰ ਗਏ, ਕੀ ਜਹਾਜ਼ ਉੱਡੂ ਉਹਦੇ ਵਾਸਤੇ?
ਨਾਲੇ ਪੈਨ
ਆਪਾਂ
ਹਾਂ ਦੱਸੋ।
ਆਪਣੇ ਬਜ਼ੁਰਗਾਂ ਨੇ ਰੱਖੇ ਹੁੰਦੇ ਸੀ ਬਲਦ, ਤੇ ਉਹ ਬਲਦਾਂ ਦੇ ਮੇ- ਬਲਦਾਂ ਦੇ ਮੇਲੇ ਕਰਾਉਂਦੇ ਸੀ ਨਾ।
ਆਪਣੇ ਰੱਖੇ ਆ, ਆਪਣੇ ਰੱਖੇ ਆ ਜੇ ਵੀ
ਪਰ ਜੇ ਜੇ ਕਿਸਾਨੀ ਬਚਾਉਣੀ ਆ ਜਾਂ ਜ਼ਿਮੀਂਦਾਰ ਬਚਾਉਣਾ ਜਾਂ ਜਵਾਕ ਨਸ਼ੇ ਤੋਂ ਬਚਾਉਣੇ ਆ, ਉਹਨਾਂ ਨੂੰ ਇਹੋ ਜਿਹੀਆਂ ਸੰਨਾਂ ਦੇਣੀਆਂ ਚਾਹੀਦੀਆਂ
ਮੇਰੇ ਨਾਲ ਭਾਈ ਆ ਜਾਈ
ਚਾਹੀਦੀ ਆ।
ਚਾਹੀਦੀਆਂ
ਇਹ ਗੱਲ ਪਤਾ ਕਿਉਂ ਚਾਹੀਦੀ? ਹੁਣ ਆਪਣੇ ਤੋਂ ਪੈਸੇ ਹੋਊਗੇ, ਪਤਾ ਆਪਣਾ ਟਰੈਕਟਰ ਤਿਆਰ ਕੀਤਾ, ਕਹਿਣਾ ਸਾਲਾ ਉਹਦੇ ਨਾਲੋਂ ਥੱਲੇ ਆ ਯਾਰ, ਕੁਛ ਕਰੀਏ ਪੈਸੇ ਲਾਈਏ।
ਆ ਹੁਣ ਟਾਇਰ ਨਵੇਂ ਪਾਏ ਆ,
ਉਹ ਪੈਸਾ ਨਸ਼ੇ ਤੇ ਨਹੀਂ ਲੱਗਣਾ, ਉਹ ਲੱਗਣਾ ਸ਼ੌਂਕ ਤੇ।
ਸ਼ੌਂਕ ਤੇ ਲੱਗੇ।
ਉਹ ਸ਼ੌਂਕ ਤੇ ਲੱਗਣਾ, ਉਹ ਪੈਸਾ ਸੇਵ ਆ।
ਬਾਈ ਜਿਹੜਾ ਨਹੀਂ ਕਰਨਾ ਚਾਹੁੰਦਾ ਨਾ ਕਰੇ ਯਾਰ, ਪਰ ਇਹ ਥੋੜੋ ਗੱਲ ਆ ਵੀ ਜੇ ਕੋਈ ਐਕਸੀਡੈਂਟ ਹੋ ਗਿਆ ਤੇ ਆਪਾਂ ਉਹਨੂੰ ਕਹਿ ਦਈਏ ਵੀ ਇਹ ਟਰੈਕਟਰ ਦੀ ਵਜ੍ਹਾ ਕਰਕੇ ਹੋਇਆ।
ਹੂੰ ਟਰੈਕਟਰ ਭਾਜੀ ਲਿਖੀ ਸੀ, ਹੁਣ ਜਹਾਜ਼ ਸੀਗਾ ਜਾਂਦਾ, ਉਹਦਾ ਐਕਸੀਡੈਂਟ ਹੋਇਆ ਕਿਸੇ ਨਾਲ।
ਮੈਂ ਤੁਹਾਨੂੰ ਆਖਿਆ ਦੋ ਸੌ ਪੰਤਾਲੀ ਜਣੇ ਇੱਕ ਥਾਂ ਤੇ ਮਰੇ, ਜਾਂ ਤਾਂ ਇਹ ਕਹਿਣ ਦੇ ਵੀ ਜਹਾਜ਼ ਉੱਡਣੋਂ ਰੋਕਤਾ।
ਹਾਂ ਲਿਖੀ ਸੀ ਹੁਣ। ਹਾਂ
ਇਹ ਥੋੜੋ ਗੱਲ ਮੈਨੂੰ। ਮੈਂ
ਭਾਜੀ ਮੈਂ ਸਿੱਧੀ ਗੱਲ ਦੱਸਾਂ, ਜਿਹੜੀ ਸਰਕਾਰ ਆ ਨਸ਼ੇ ਨੂੰ ਪ੍ਰਮੋਟ ਕਰਦੀ, ਮੈਂ ਤਾਂ ਸਿੱਧੀ ਗੱਲ ਕਹੂੰ।
ਹੈਲੋ, ਉਹ ਸਭ ਕੁਝ ਪਿਆ ਆ, ਪਿਆ ਸਭ ਕੁਝ ਭਰਾਵਾ।
ਕੀ ਗੱਲ ਆ, ਇੱਕ ਤਾਂ ਇਹ ਨਹੀਂ ਹਟਦਾ।
ਆਪਾਂ ਮੈਂ ਪਰ ਮੈਂ ਇਸ ਕੰਮ 'ਚ ਵੀ ਨੀਗਾ।
ਹੂੰ
ਜਿਹੜੇ ਬੰਦੇ ਸਟੰਟ ਕਰਾਉਂਦੇ, ਜਿਹੜੇ ਬੰਦੇ ਟਰੈਕਟਰਾਂ ਦਾ ਜ਼ੋਰ ਲਾਉਂਦੇ, ਜਿਹੜੇ ਬੰਦੇ ਸੋਹਣਾ ਬਣਾਉਂਦੇ, ਉਹੀ ਬੰਦੇ ਦਿੱਲੀ ਧਰਨੇ ਤੇ ਗਏ।
ਹਾਂ ਇਹ ਗੱਲ ਵੇਖੀ।
ਜਿਹੜੇ ਬੰਦੇ ਸਾਊ ਪੁੱਤ ਆ, ਜਿਨ੍ਹਾਂ ਨੇ ਘਰੇ ਕਿਹਾ ਸਾਡੇ ਮੁੰਡੇ ਨੇ ਕਦੇ ਡੈਕ ਨਹੀਂ ਲਾਇਆ, ਸਾਡੇ ਮੁੰਡੇ ਨੇ ਕਦੇ ਟਰੈਕਟਰ ਭਜਾਇਆ ਨਹੀਂ, ਉਹਨਾਂ ਦੇ ਮੁੰਡੇ ਘਰ ਤੱਕ ਪਹੁੰਚਾ।
ਹੂੰ ਘਰ 'ਚ ਹੀ ਬੈਠੇ ਰਹੇ ਭਾਜੀ। ਕਿਹੜੇ ਗਏ ਦਿੱਲੀ? ਵੱਡਿਆਂ ਡਿੱਕਾਂ ਵਾਲੇ ਤੇ ਵੱਡਿਆਂ ਇੰਜਣਾਂ ਵਾਲੇ ਗਏ, ਜਿਨ੍ਹਾਂ ਨੇ ਜਾ ਕੇ ਬੈਰੀਗੇਡ ਧੋਤੇ ਆ।
ਭਾਜੀ ਚਾਰ ਬੂਫਰ ਲੱਗੇ ਸੀ, ਧੱਕਤਾ ਸੀ
ਜਿਹੜਾ ਬੰਦਾ ਘਰ ਤੋਂ ਪਾਰ ਲੰਘ ਗਿਆ ਨਾ, ਉਹ ਸਾਰੇ ਥਾਂ ਤੋਂ ਪਾਰ ਲੰਘ ਸਕਦਾ।
ਭਾਜੀ ਆਪਣੇ ਨਾ ਇੰਡੀ ਪੰਜਾਬ ਚੋਂ ਜਿੰਨਾ ਵੀ ਪੰਜਾਬ 'ਚ ਗਿਆ ਸੀ ਨਾ ਟਰੈਕਟਰ ਦਿੱਲੀ, ਸਭ ਤੋਂ ਪਹਿਲਾ ਫੋੜ ਆਪਣਾ ਗਿਆ ਸੀ, ਉੱਥੇ ਕੋਈ ਫੋੜ ਨਹੀਂ ਗਿਆ ਸੀ।
ਇਹਦੇ ਨਾਲ ਭਾਜੀ ਤੁਰਿਆ ਨਹੀਂ ਕੋਈ, ਬੰਦੇ ਜਵਾਬ ਦੇ ਗਏ ਸੀ ਇਹਨੂੰ।
ਹਾਂ
ਹਾਂ ਡਰ ਗਏ ਸੀ।
ਮੈਨੂੰ ਉਹ ਗੱਲ ਦਾ ਪਤਾ ਵਾ।
ਜਿੱਦਣ ਧਰਨਾ ਤੁਰਿਆ ਸੀ ਨਾ, ਮੈਂ ਉਦਣ ਹੀ ਲੈ ਕੇ ਤੁਰ ਪਿਆ ਸੀ। ਨਾਲੇ ਮੇਰੇ ਟਰੈਕਟਰ ਦਾ ਇੰਜਣ ਹੋਣ ਵਾਲਾ ਸੀ, ਮੈਂ ਰਾਹ 'ਚ ਤੇਲ ਪਾਉਂਦਾ ਗਿਆ ਪਲੋ ਮਾਰਦਾ।
ਯਾਰ ਮੈਂ ਇਹ ਆਉਣਾ ਬਾਈ, ਇਹ ਕੰਮ ਚੰਗਾ ਨਹੀਂ, ਬਿਲਕੁਲ ਮਾੜਾ, ਪੈਸੇ ਖਰਾਬ ਹੁੰਦੇ ਆ, ਪਰ ਬਾਈ ਨਸ਼ਾ ਕਰਨਾ ਤਾਂ ਚੰਗੇ ਨਾ।
ਹੂੰ ਹਾਂ ਨਸ਼ੇ ਤੋਂ ਤਾਂ ਬਚੇ ਮੁੰਡੇ।
ਪਰ ਜੇ ਕਹਿ ਦਈਏ ਆਪਾਂ ਵੀ ਉਹ ਕਹਿਣਗੇ ਵੀ ਇਹ ਟੋਚਨ ਬੰਦ ਕਰਤੇ, ਤਵੀਆਂ ਮੁਕਾਬਲੇ ਬੰਦ ਕਰ ਦੇਣੇ ਆ, ਸਟੰਟ ਬੰਦ ਕਰ ਦੇਣੇ ਆ, ਬਾਈ ਪਤਾ ਹੀ ਨਹੀਂ ਕਿੰਨੇ ਕੁ ਬੰਦਿਆਂ ਦੀ ਰੋਜੀ ਰੋਟੀ ਚੱਲਦੀ ਇਸ ਕੰਮ ਤੋਂ ਚੱਲਦੀ ਹੈ ਨਾ।
ਚੱਲਦੀ ਆ ਭਾਜੀ। ਹੁਣ ਲਾ ਲਓ ਵੀ ਆਪਣਾ ਟਰੈਕਟਰ ਤਿਆਰ ਨਹੀਂ, ਆਪਾਂ ਮੇਲਾ ਦੇਖਣਗੇ, ਬੰਦੇ ਦਿਲ ਯਾਰ ਮੈਂ ਵੀ ਇੱਕ ਕਰਾਂ ਇੱਦਾਂ ਦਾ। ਉਹਨੇ ਟਰੈਕਟਰ ਵੱਲ ਭੱਜਣਾ, ਨਸ਼ੇ ਵੱਲ ਨਹੀਂ ਭੱਜਣਾ।
ਹਾਂ
ਇਹ ਜਨਤਾ 'ਚ ਸ਼ੌਂਕ, ਜਿੱਦਾਂ ਪਹਿਲਾਂ ਬੋਲਦ ਭੱਜਦੇ ਸੀ, ਘੋੜੇ ਭੱਜਦੇ ਸੀ, ਅੱਜ ਦੇ ਟਾਈਮ 'ਚ ਆਹੀ ਜਿਹੜੇ ਆ ਟਰੈਕਟਰ, ਇਹ ਬੋਲਦ ਘੋੜੇ ਆ।
ਘੋੜੇ ਭਾਈ ਜੀ। ਕਈ ਬੰਦੇ ਇਹ ਗੱਲ ਕਹਿੰਦੇ ਆ ਵੀ ਇਹ ਟਰੈਕਟਰ ਦਾ ਕੀ ਹੁੰਦਾ ਜ਼ੋਰ, ਆਪ ਦਾ ਜ਼ੋਰ ਲਾ ਕੇ ਵੇਖੋ।
ਆਪ ਦਾ ਜ਼ੋਰ ਲਾ ਕੇ।
ਜਿਹੜੇ ਬੰਦੇ ਆਪ ਦਾ ਜ਼ੋਰ ਲਾਉਂਦੇ ਉਹ ਆਪ ਦਾ ਲਾਈ ਜਾਂਦੇ ਆ।
ਹੂੰ ਹੂੰ
ਪਰ ਤੁਸੀਂ ਕੈਨੇਡਾ ਅਮਰੀਕਾ ਵੇਖ ਲਓ ਬਾਈ, ਜੇ ਕਿਤੇ ਟਵਾਏ ਦੀ ਕੰਪੀਟੀਸ਼ਨ ਹੁੰਦਾ, ਉੱਥੇ ਬਜ਼ੁਰਗ ਬੰਦੇ ਨਿੱਕੇ ਨਿੱਕੇ ਟਰੈਕਟਰ ਲੈ ਕੇ ਜਾਂਦੇ ਆ।
ਜਾਂਦੇ ਜਾਂਦੇ
ਸੱਚੀ ਗੱਲ ਆ ਭਾਜੀ।
ਜੇ ਕਿਤੇ ਕੰਬਾਈਨਾਂ ਕੰਬਾਈਨਾਂ ਆਪਸ ਵਿੱਚ ਭੜਾ ਕੇ ਜਾਂਦੇ।
ਆਪ 'ਚ ਮਾਰਦੇ। ਉਹ ਮੈਂ ਵੀ ਮੈਂ ਵੀ ਵੀਡੀਓ ਵੇਖੀ ਆ।
ਵੱਡੀਆਂ ਕਿਰਪਾਨਾਂ ਆਪਸ ਵਿੱਚ ਮਾਰ, ਮੈਂ ਵੀ ਦੇਖੀ ਵੀਡੀਓ।
ਪਰ ਤੁਸੀਂ ਮੈਨੂੰ ਇਹ ਦੱਸੋ, ਜਿਹੜੇ ਬੰਦੇ ਨੂੰ ਟਰੈਕਟਰ ਦਾ ਸ਼ੌਂਕ ਆ, ਉਹ ਤੋਂ ਮੇਲਾ ਭਾਵੇਂ ਸੌ ਕਿਲੋਮੀਟਰ ਦੂਰ ਹੋਵੇ, ਭਾਵੇਂ ਦੀ ਉਹ ਟਰੈਕਟਰ ਆਪਦਾ ਨਾਂ ਵੀ ਪਾਵੇ ਕੰਪੀਟੀਸ਼ਨ 'ਚ, ਪਰ ਜਾਊਗਾ।
ਹੂੰ ਜਾਊਗਾ ਜਾਊ।
ਭਾਈ ਮੈਂ ਅੱਜ ਕਦੀ ਕਿਸੇ ਨੂੰ ਦੱਸਿਆ ਨਹੀਂ, ਮੈਂ ਜਦੋਂ ਆਡੀਸ਼ਨ ਨਵਾਂ ਲਿਆ, ਮੇਰੇ ਵਾਲਾ ਮੇੜੂ ਪਹਿਲਾਂ ਤਵੀਆਂ ਮੁਕਾਬਲਾ ਆਇਆ ਸੀ, ਰਮਾ ਹੀ ਸਾਲਾ ਮੇਲੇ 'ਚ ਹੋਇਆ।
ਹਾਂ ਹਾਂ ਵੀਰੇ, ਅੱਛਾ
ਹੂੰ ਇਹ ਤੋਂ ਨੀਲੇ ਮਰਗਾਡਾਂ ਵਾਲਾ ਹੋਲੈਂਡ ਆ, ਜਿਹੜੇ ਨੀਲੇ ਮਰਗਾੜਾਂ ਨੇ,
ਮੈਂ ਭਾਜੀ ਜਿਹੜਾ ਮੇਰੇ ਨਾਲ ਜਿੱਦਾਂ ਆਪਾਂ ਸਿੱਧੇ ਹੋਈਦਾ, ਆ ਜਾ ਪਾਲਾ।
ਹਾਂ ਯਾਰ ਬਹੁਤ ਕੁਛ ਮਿਲਦਾ ਸਿੱਖਣ ਨੂੰ ਬਾਈ।
ਇਹ ਨੀਲੇ ਮਰਗਾਡਾਂ ਵਾਲੇ ਜਿਹੜੇ ਆਏ ਸੀ, ਇਹ ਤੋਂ ਹੋਇਆ।
ਹੈਪੀ ਮਾਲਾ ਕਿੱਥੋਂ ਤੱਕ ਪਹੁੰਚਿਆ?
ਹਾਂ ਪੰਜਾਬ ਦਾ ਨਾਂ ਕੱਢਿਆ ਨਾ, ਕਿੱਥੇ ਤੱਕ ਪਹੁੰਚ ਗਿਆ, ਬੋਲੀਵੁੱਡ ਤੱਕ ਪਹੁੰਚ ਗਿਆ ਬੰਦਾ।
ਚਾਬੀ। ਹਾਂ ਹਾਂ, ਕਿੱਥੋਂ ਤੱਕ ਪਹੁੰਚ ਗਿਆ।
ਚਾਬੀ ਕਿੱਥੇ?
ਪਿੱਛੇ ਆ, ਨਹੀਂ ਇੱਧਰ ਮੋਰੇ ਆ।
ਪਿੱਛੇ।
ਬਹੁਤ ਬੰਦੇ ਕਹਿੰਦੇ ਆ ਸਟੰਟ ਕਰਾਉਣੇ ਆ।
ਮੈਂ ਤਾਂ ਚੈੱਕ ਕਰਨ ਲੱਗਾ ਸੀ, ਮੈਂ ਕਿਤੇ ਬੀਪ ਲਾ ਲਈ ਹੁਣ।
ਕੀ ਰਹਿ ਗਿਆ? ਕੋਈ ਨਹੀਂ
ਉਹ ਕੋਈ ਗੱਲ ਨਹੀਂ, ਇੰਨਾ ਬਰੋ ਆਪਣਾ ਚੱਲਦਾ, ਪਤਾ ਹੀ ਆ ਸੁਭਾਅ ਵਗੇ ਗੱਲਾਂ ਇਹ।
ਯਾਰ, ਮੈਨੂੰ ਇਸ ਗੱਲ ਇਸ ਗੱਲ ਦਾ ਦੁੱਖ ਹੁੰਦਾ ਜਦੋਂ ਬੰਦਾ ਕਿਸੇ ਚੀਜ਼ ਪਿੱਛੇ ਹੱਥ ਧੋ ਕੇ ਪੈ ਜਾਂਦੀ ਨਾ ਸਰਕਾਰ,
ਹੂੰ
ਭਾਈ ਸਰਕਾਰ ਵੀ ਨਹੀਂ ਜੜਾਂ ਵੜਦੇ ਯਾਰ, ਉਹ ਤੁਹਾਨੂੰ ਸਹੀ ਦੱਸ
ਉਦੋਂ ਦੁੱਖ ਹੁੰਦਾ। ਹਾਂ ਉਹ ਤੂੰ ਦੇਖ ਲਈ, ਜਿਹੜਾ ਬੰਦਾ ਤੈਨੂੰ ਆ ਕੇ ਕਹੂਗਾ ਨਾ ਸਾਡੇ ਅਸੀਂ ਕਦੇ ਡੈਕ ਨਹੀਂ ਲਾਇਆ ਟਰੈਕਟਰ ਤੇ, ਉਹ ਸਭ ਤੋਂ ਵੱਧ ਬਾਬਿਆਂ ਦੇ ਜਾਂਦਾ, ਉੱਥੇ ਦੇ ਕੇ ਆਉਂਦਾ ਉਹ ਪੰਦਰਾਂ ਪੰਦਰਾਂ ਵੀਹ ਵੀਹ ਹਜ਼ਾਰ।
ਪਿੱਛੇ ਆ। ਹੂੰ ਹੂੰ
ਤੇ ਉਹਦਾ ਟਰੈਕਟਰ ਹੋਊਗਾ ਨਾ।
ਮੈਂ ਨਾ ਮੰਡੀ 'ਚ ਬੈਠਾ, ਮੈਂ ਹੁਣ ਗੱਲ ਸੁਣਾਉਣ ਲੱਗਾ, ਮੈਂ ਸੁਣਾਈ ਨਹੀਂ ਆ, ਆਉਣਾ ਮੇਰੇ ਨਾਲ।
ਅਸੀਂ ਨਾ ਮੰਡੀ 'ਚ ਬੈਠੇ, ਮੇਰਾ ਬਾਪੂ ਵੀ ਮੇਰੇ ਨਾਲ, ਸਾਡੇ ਇੱਕ ਟਰੈਕਟਰ ਤੇ ਡੈਕ ਵੱਡਾ ਲੱਗਾ। ਮੇਰਾ ਭਰਾ ਡੈਕ ਬਣਾਉਂਦਾ ਤੇ ਮੈਂ ਠੋਕ ਵਜਾ ਕੇ ਲਾ ਸਕਦਾ, ਕਿੱਡੀ ਗੱਲ ਆ। ਪਰ ਮੇਰਾ ਬਾਪੂ ਆਂਦਾ ਮੈਨੂੰ ਪਿੱਛੇ ਨਹੀਂ ਦਿੰਦਾ, ਅਸੀਂ ਜਿਹੜਾ ਅਸੀਂ ਟਰੈਕਟਰ ਚਲਾਉਣੇ ਉਹ ਤੇ ਡੈਕ ਲਾਇਆ।
ਹਾਂ, ਪਿੱਛੇ ਨਹੀਂ ਦਾ ਆਪਣੇ ਬੰਦੇ ਦੀ ਹੈਗੀ।
ਬਾਕੀ ਇੱਕ ਟਰੈਕਟਰ ਤੇ ਉਹ ਅਸੀਂ ਡੈਕ ਲਾਇਆ ਵਾ, ਦੂਜਿਆਂ ਤੋਂ ਲਾਏ ਹੋਏ ਆ, ਛੋਟਾ ਲਾਇਆ ਹੋਇਆ ਡੈਕ। ਤੇ ਅਸੀਂ ਨਾ ਉੱਥੇ ਜਦੋਂ ਉਹੀ ਟਰੈਕਟਰ ਮੰਡੀ ਜਾ ਵੜਿਆ ਸਾਡਾ ਕੋਈ ਜਲਦੀ ਝੋਨਾ ਲਾਉਣ, ਉਹ ਜਿਉਂ ਲੱਗਾ ਬਈ ਅਸੀਂ ਕਦੇ ਡੈਕ ਨਹੀਂ ਲਾਇਆ, ਅਸੀਂ ਐਂ ਨਹੀਂ ਕੀਤਾ। ਹੁਣ ਬਾਪੂ ਮੇਰੇ ਲਈ ਵੇਖਿਆ ਨੂੰ ਪਤਾ ਹੈ ਵੀ ਇਹ ਇਹ ਇੱਕ ਹੀ ਟਰੈਕਟਰ ਜਿਹਤੇ ਡੈਕ ਲਾ ਕੇ ਰੱਖਦੇ ਇਹ, ਉਹ 'ਚ ਕੀ ਨੁਕਸਾਨ ਆ। ਅਸੀਂ ਕਦੇ ਪਿੰਡ 'ਤੇ ਨਹੀਂ ਲਾਇਆ, ਅਸੀਂ ਕਦੇ ਉਹਦੀ ਜਗ੍ਹਾ ਤੇ ਨਹੀਂ ਲਾਇਆ, ਸੰਗ ਆਉਂਦੀ ਆ। ਪਰ ਜਦੋਂ ਬਾਈ ਖੇਤ ਆ, ਤੂੰ ਕੰਮ ਜਿਹਨੇ ਬਾਰਾਂ ਤੇਰਾਂ ਘੰਟੇ ਕਰਨਾ ਉਹਨੂੰ ਪਤਾ ਹੁੰਦਾ ਕਿਵੇਂ ਕਰਨਾ।
ਹਾਂ।
ਭਾਜੀ ਉਹ ਡੈਕ ਤੋਂ ਬਿਨਾਂ ਚੱਲਦਾ ਹੀ ਟਰੈਕਟਰ ਯਾਰ।
ਹਾਂ, ਤੇ ਉਹ ਬੰਦੇ ਕੋਲੇ ਮੈਂ ਬੈਠਾ ਰਿਹਾ, ਬਾਪੂ ਮੇਰਾ ਝੋਨਾ ਲਾ ਕੇ ਉੱਠ ਗਿਆ। ਮੈਂ ਤੇਰਾਂ ਸਾਲਾਂ ਦਾ ਸੀ ਉਦੋਂ, ਸਤਾਰਾਂ ਸਾਲਾਂ ਦਾ। ਮੇਰੇ ਬਾਈ ਨੇ ਜਦੋਂ ਕੰਮ ਸ਼ੁਰੂ ਕੀਤਾ ਦੋ ਹਜ਼ਾਰ ਪੰਜ 'ਚ, ਉਹ ਬੰਦੇ ਕੋਲੇ ਬਾਈ ਬੁੜੀਆਂ ਆ ਗਈਆਂ ਜਿਹੜੀਆਂ ਛਾਣ ਵੇਚਣ ਵਾਲੀਆਂ ਹੁੰਦੀਆਂ।
ਹੂੰ।
ਉਹ ਬੰਦੇ ਨੇ ਤੇਰਾਂ ਪੀਪੇ ਦਿੱਤੇ
ਬੁੜੀਆਂ ਨੂੰ।
ਬੁੜੀਆਂ ਨੂੰ, ਕੱਲਾ ਠਰਕ ਭੋਰਨ ਦੇ, ਮੈਂ ਮੂੰਹ ਤੇ ਕਹਿਣਾ ਤੈਨੂੰ ਦੱਸ ਦੂੰ। ਤੇ ਜਿਹੜੇ ਉਹਦੇ ਬੰਦੇ ਕੰਮ ਕਰਦੇ ਸੀ, ਸੱਤ ਜਣੇ ਛਾਣ ਲਾਉਂਦੇ ਸੀ, ਉਹ ਬੰਦੇ ਨੂੰ ਉਹਨੇ ਚਾਹ ਨਹੀਂ ਪਿਆਈ।
ਹੂੰ।
ਇੱਥੋਂ ਹਿਸਾਬ ਲਾ ਲਓ
ਠਰਕੀ।
ਤੂੰ ਮੈਨੂੰ ਦੱਸ ਵੀ ਬੰਦਾ ਕੰਮ ਕਿਵੇਂ ਕਰੂਗਾ?
ਉਹੀ ਤਾਂ ਗੱਲ ਆ ਵੀਰੇ।
ਭਾਜੀ।
ਤੂੰ ਮੈਨੂੰ ਇੱਕ ਬੰਦਾ ਪਿੰਡ 'ਚ ਦੱਸ ਦੀ ਜਿਹੜਾ ਡੈਕ ਨਹੀਂ ਲਾਉਂਦਾ ਟਰੈਕਟਰ ਤੇ, ਇੱਕ ਬੰਦਾ ਇਹ ਦੱਸ ਦੀ ਯਾਰ ਜੇ ਕੋਈ ਟਰੈਕਟਰ ਲੈ ਕੇ ਡੈਕ ਲਾ ਕੇ ਲੰਘਦਾ ਜਾਂ ਕੋਈ ਟਰੈਕਟਰ ਸ਼ਿੰਗਾਰੀ ਜਾਂਦਾ, ਉਨੀ ਕੁ ਰੋਕ ਟੋਕ ਰੱਖੋ ਬਾਈ ਵੀ ਬੰਦਾ ਡਰਦਾ ਰਵੇ।
ਭਾਈ ਕਿਸੇ ਨੂੰ ਵੀ ਨਾ ਭਾਈ ਸਾਡੇ ਪੰਡੋਰੀ ਮੋੜ ਤੋਂ ਸ਼ੁਰੂ ਹੋ ਜੂ, ਮੈਂ ਡੈਕ ਦੀ ਆਵਾਜ਼ ਨਹੀਂ ਕਦੀ ਘੱਟ ਕੀਤੀ ਕੋਈ ਹੋਵੇ।
ਮੰਨਦਾ ਮੰਡੀਰ ਬਹੁਤ ਖੁੱਲ ਗਏ। ਹਾਂ ਹਾਂ ਹਾਂ
ਭਾਈ ਇੰਨੇ ਲੋਕ ਮਾੜੇ ਆ ਨਾ ਭੈਣ ਜੋ ਬਾਹਰ ਫੋਨ ਕਰਦੇ ਨੇ, ਆਵਾਜ਼ ਨਹੀਂ ਘੱਟ ਕਰਦਾ। ਮੈਂ ਕਿਹਾ ਇਹ ਨਹੀਂ ਹੋਣੀ, ਮੈਂ ਕਿਹਾ ਜਿੱਦਣ ਲੱਥ ਜਾਣਗੇ ਉਦੋਂ ਲਾ ਦਾਂਗੇ।
ਯਾਰ ਕਿਸੇ ਦਾ ਕਿਸੇ ਦਾ ਨੁਕਸਾਨ ਹੀ ਨਹੀਂ ਇਸ ਗੱਲ 'ਚ ਬਾਈ, ਜੇ ਆਪਾਂ ਕਿਸੇ ਦਾ ਨੁਕਸਾਨ ਕਰਦੇ ਆ।
ਹੂੰ। ਭਾਜੀ ਹੁਣ ਮੈਂ ਜਾਂਦਾ ਟਰੈਕਟਰ ਲੈ ਕੇ ਮੇਲਿਆਂ ਤੇ, ਨਾ ਤਾਂ ਪਿੰਡ ਦਾ ਵੱਜਦਾ, ਫਲਾਨੇ ਪਿੰਡ ਦਾ ਟਰੈਕਟਰ ਆ ਵੀ, ਨਾ ਤਾਂ ਨਿਕਲਦਾ ਪਿਆ ਪਿੰਡ ਦਾ,
ਹਾਂ,
ਹਾਂ
ਵਧੀਆ ਤਰੀਕੇ 'ਚ ਨਿਕਲਦਾ, ਕੋਈ ਇਹ ਥੋੜ੍ਹੀ ਵੀ ਹੋਣਾ ਪਿੰਡ ਦਾ ਮੁੰਡਾ ਨਸ਼ੇ ਕਰ, ਉਹ ਕੰਮ 'ਚ ਤਾਂ ਨਹੀਂ ਪਿੰਡ ਦਾ ਨਾਂ ਨਿਕਲਦਾ।
ਸਹੀ ਗੱਲ ਆ।
ਪਰ ਮੇਰੇ ਪਿੰਡ ਦੇ ਇੱਦਾਂ ਦੇ ਮੇਰੀਆਂ ਲੱਤਾਂ ਖਿੱਚਦੇ ਸਿਆਣੇ ਬੰਦੇ ਵੀ, ਸਾਡੇ ਘਰੇ ਆ ਕੇ ਕਹਿੰਦੇ ਸਾਡਾ ਮੁੰਡਾ ਐਂ ਕਰਦਾ ਜਿਉਂ ਕਰਦਾ।
ਉਹ ਨਾਰਮਲ, ਇਹ ਨਾਰਮਲ ਗੱਲਾਂ ਇਹ ਇਹ ਹੋਣੀਆਂ ਹੀ ਹੋਣੀਆਂ।
ਉਹੀ ਤਾਂ ਗੱਲ ਹੈ।
ਪਰ ਮੈਂ ਇਸ ਇਹ ਸਰਕਾਰ ਨੂੰ ਇਹ ਗੱਲ ਆਪਾਂ ਕਹਿਣੀ ਚਾਹੁੰਦੇ ਆ, ਉਹ ਬੈਠਾ ਰਣਜੋਤ, ਤੁਸੀਂ ਮੈਨੂੰ ਇਹ ਦੱਸ ਦਿਓ ਵੀ ਜਿਹੜੇ ਬੰ ਜਿਹੜੇ ਬੰਦੇ ਕੋਲੇ ਜਿਹੜੀ ਚੀਜ਼ ਆ ਉਹ ਸਰਕਾਰ ਕੋਲੇ, ਸਰਕਾਰ ਦਾ ਆਪਦਾ ਕੰਮ ਕਰਦੇ, ਉਹਦੀ ਬਾਬਤ ਕੋਈ ਕੰਮ ਨਹੀਂ ਕਰਦੇ।
ਹੂੰ
ਆਪਣੇ ਕੋਲੇ ਸਾਧਨ ਆ, ਆਪਾਂ ਖੇਤੀ ਕਰਦੇ ਆ ਟਰੈਕਟਰ ਦੀ, ਕੀ ਆਪਾਂ ਨੂੰ ਸ਼ਿੰਗਾਰ ਨਹੀਂ ਸਕਦੇ?
ਹੂੰ ਹੂੰ ਕਿਉਂ ਸ਼ਿੰਗਾਰ ਸਾਹਿਬ ਆਪਣਾ ਸ਼ੌਂਕ ਆ
ਖੇਤ 'ਚ ਡੈਕ ਆਪਾਂ ਨੂੰ ਨਹੀਂ ਲਾਉਣ ਦਿੰਦੇ, ਪਿੰਡ 'ਚ ਆਪਾਂ ਨੂੰ ਨਹੀਂ ਲਾਉਣ ਦਿੰਦੇ, ਸ਼ਹਿਰ 'ਚ ਉਹ ਕਹਿੰਦੇ ਵੀ ਤਾਂ ਬੰਦ ਕਰਕੇ ਰੱਖੋ। ਪਰ ਮੈਂ ਇੱਕ ਗੱਲ ਕਰਦਾ, ਇਹ ਸ਼ੁਰੂਆਤ ਟਰੈਕਟਰਾਂ ਤੋਂ ਹੋਈ ਆ।
ਭਾਜੀ।
ਜੇ ਬੰਦਿਆਂ ਨੇ ਇਹ ਇਹਨਾਂ ਨੂੰ ਨੱਥ ਨਾ ਪਾਈ, ਇਹ ਜੇ ਡਿੱਕਣ ਵਾਲੇ ਬੰਦ ਹੋ ਗਏ ਨਾ, ਇਹ ਜੇ ਕੌੜੀ ਲੱਗੂਗੀ ਗੱਲ ਹਰ ਇੱਕ ਬੰਦੇ ਨੂੰ।
ਬੰਦ ਭਾਜੀ ਗੱਡੀਆਂ ਵਾਲੇ ਵੀ ਹੋਣੇ।
ਨਹੀਂ ਬਾਈ, ਤੂੰ ਅਣਖੀ ਨਹੀਂ ਰਹਿਣੀ ਬੰਦੇ 'ਚ ਯਾਰ।
ਨਾ।
ਤੂੰ ਦੱਸ, ਤੇਰਾ ਘੋੜਾ ਤੇਰੇ ਤੇਰੇ ਹਿਸਾਬ ਨਾਲ ਨਹੀਂ ਚੱਲ ਸਕਦਾ,
ਰਹਿਣੀ ਨਹੀਂ ਰਹਿਣੀ।
ਹਾਂ
ਤੇਰੇ ਚ ਅਣਖ ਕਾਹਦੀ ਰਹਿ ਗਈ? ਹੁਣ ਕਈ ਬੰਦੇ ਕਹਿਣਗੇ ਇਹ ਚ ਅਣਖ ਦੀ ਕੋਈ ਗੱਲ ਨਹੀਂ, ਪਰ ਮੈਨੂੰ ਇੱਕ ਵੀ ਬੰਦਾ ਵਿਖਾ ਦੇ ਜਿਹੜਾ ਦਿੱਲੀ ਮੋਰਚਾ ਜਿੱਤਣ ਗਿਆ ਸੀਗਾ, ਜਿਹਦੇ ਟਰੈਕਟਰ ਤੇ ਡੈਕ ਨਹੀਂ ਲੱਗਾ ਸੀ, ਜਿਹਨੇ ਮੋਟੀਵੇਸ਼ਨ।
ਹਾਂ, ਸਭ ਤੋਂ ਮੋਹਰੇ ਟਰੈਕਟਰ ਵੀ ਉਹ ਖੜੇ ਸੀ।
ਜਿਹੜੇ ਸਾਊ ਆ ਉਹ ਨਹੀਂ ਗਏ।
ਨਹੀਂ ਗਏ।
ਭਾਈ, ਸਭ ਤੋਂ ਮੂਹਰੇ ਚਾਰ ਵੂਫਰ ਲੱਗੇ ਸੀ ਪਾਈ ਜਾਂਦੇ ਤੇ ਇਹਨੇ ਦੇਖਿਆ ਫੁੱਲ ਵੱਜਦਾ ਸੀ, ਛਤਰੀ ਤੇ ਮੰਡੀਰ ਬੈਠੀ, ਹੱਲੇ ਵੀ ਸ਼ੋਅ 'ਚ ਡੈਂਟ ਆ, ਸ਼ੋਅ ਤੇ ਮੰਡੀਰ ਬੈਠੀ, ਪੱਚੀ ਪੱਚੀ ਵਾਲੇ ਟਰੈਕਟਰ ਨਾਲ ਲੰਮ ਕੇ ਗੇੜੀ ਦਿੰਦੇ ਸੀ।
ਹਾਂ, ਇਹ ਭਿੰਡਰਾਂ ਵਾਲੇ ਸੰਤਾਂ ਨੇ ਵੀ ਇਹ ਕਿਹਾ ਵੀ ਜਿਹੜਾ ਬੰਦਾ ਨਾ ਉਹ ਥੋੜੀ ਜਿਹੀ ਦਲੱਤੇ ਮਾਰੂਗਾ ਹੀ, ਜੇ ਬੰਦਾ ਚੰਗੇ ਪਾਸੇ ਜਾ, ਉਹੀ ਉਹੀ ਬੰਦਾ ਉਸ ਕੰਮ ਲਈ ਲੜਾਈ ਲਈ ਲੜੂਗਾ ਜਿਹੜਾ ਬੰਦਾ ਉਵੇਂ ਹੋਇਆ ਦਲੱਤੇ ਮਾਰਨ ਵਾਲਾ ਹੋਇਆ, ਦੂਜੇ ਬੰਦੇ ਨੇ ਨਹੀਂ ਜਾਣਾ ਉੱਥੇ।
ਉਹ ਇੱਕ ਮੈਂ ਵੀਡੀਓ ਦੇਖੀ ਥੋੜੇ ਦਿਨ ਪਹਿਲਾਂ ਭਿੰਡਰਾਂ ਸੰਤਾਂ ਦੀ, ਬੰਦੇ ਨੇ ਪਾਈ, ਉਹ ਕਹਿੰਦਾ ਕਿ ਭਿੰਡਰਾਂ ਸੰਤਾਂ ਨੇ ਇਹ ਕਿਹਾ ਸੀ, ਕਿਸੇ ਬੰਦੇ ਨੇ ਬਾਬਾ ਜੀ ਨੂੰ ਕਿਹਾ ਕਿ ਤੁਹਾਡੇ ਨਾਲ ਘੋਨੇ ਮੋਨੇ ਕਾ ਕਾਹਤੋਂ ਹੁੰਦੇ ਆ?
ਜਾਣਾ।
ਉਹ ਕਹਿੰਦਾ ਇਹ ਸਿੰਘ ਬਾਅਦ ਚ ਚੱਲਣੇ, ਇਹ ਮੇਰੀਆਂ ਤੋਪਾਂ,
ਹਾਂ ਹਾਂ,
ਹਾਂ।
ਇਹ ਸਭ ਤੋਂ ਪਹਿਲਾਂ ਚੱਲਣੀਆਂ।
ਹੂੰ।
ਕੋਈ ਪਤਾ ਨਹੀਂ ਬਾਈ ਕਦੋਂ ਕਿਤੇ ਰੰਗ 'ਚ ਕਿਹੜਾ ਚੜ ਜਾਣਾ, ਅਗਲੇ ਦੇ ਮਨ ਦੇ ਅੰਦਰ ਕੌਣ ਵੜ ਕੇ ਵੇਖਿਆ।
ਹੁਣ ਆਹ ਰੈਲੀ ਨਿਕਲੀ ਨਾ, ਨਿਕਲੀ ਆ ਰੈਲੀ, ਤੁਸੀਂ ਦੇਖਿਆ ਜਿੰਨੇ ਵੀ ਮੁੰਡੇ ਫੇਮਸ ਆ ਸਾਰੇ ਆ ਟਰੈਕਟਰ ਲੈ ਕੇ ਪਹੁੰਚੇ ਸੀ ਵੱਡੇ ਡਿੱਕ ਵਾਲੇ। ਕੋਈ ਹੋਰ ਮੁੰਡਾ ਵੇਖਿਆ?
ਨਹੀਂ ਹੁਣ
ਨਾ ਨਾ, ਕੋਈ ਵੀ ਨਹੀਂ ਪਹੁੰਚਿਆ।
ਕੋਈ ਵੀ ਨਹੀਂ ਗਿਆ।
ਜਿਹੜਾ ਆਦੇ ਬਾਪੂ ਤੋਂ ਡਰਦਾ ਡੈਕ ਨਹੀਂ ਲਾ ਸਕਦਾ, ਉਹ ਯਾਰ ਤੁਹਾਡੇ ਨਾਲ ਕਿੱਥੋਂ ਲੜਨ ਜਾਊ?
ਭਲਾ ਕਿਉਂ ਨਹੀਂ ਗਏ? ਛੱਡ ਪਰਾਂ, ਸਹੀ ਕੀ ਕਰਨਾ ਉੱਥੇ ਜਾ ਕੇ, ਇੰਨੇ ਜਣੇ ਗਏ ਹੀ ਆ।
ਸਾਡਾ ਬਾਪੂ ਕਹਿੰਦਾ ਫੁੱਲ ਰੱਖਣੀ ਚੂੜੀ ਘੁਮਾ ਕੇ, ਕੋਈ ਚੱਕਰ ਨਹੀਂ।
ਓ ਜੀ ਨਿਰਵੈਰ।